ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਵੀਰਪਾਲ ਕੌਰ ਅਤੇ Punjabi FactoPedia ਤੇ ਤੁਹਾਡਾ ਸਵਾਗਤ ਹੈ। ਜਦੋਂ ਅਸੀਂ ਆਪਣੀ ਧਰਤੀ ਨੂੰ ਪੁਲਾੜ ਤੋਂ ਦੇਖਦੇ ਹਾਂ, ਤਾਂ ਇਹ ਇੱਕ ਸੁੰਦਰ ਨੀਲਾ ਗ੍ਰਹਿ ਦਿਖਾਈ ਦਿੰਦਾ ਹੈ ਅਤੇ ਇਸੇ ਨੀਲੇ ਰੰਗ ਦਾ ਸਭ ਤੋਂ ਵੱਡਾ ਕਾਰਨ ਹੈ ਇੱਕ ਵਿਸ਼ਾਲ ਬੇਅੰਤ ਮਹਾਸਾਗਰ, ਜੋ ਸਾਡੇ ਗ੍ਰਹਿ ਦੇ ਇੱਕ ਤਿਹਾਈ ਹਿੱਸੇ ਨੂੰ ਢੱਕਦਾ ਹੈ। ਅਸੀਂ ਗੱਲ ਕਰ ਰਹੇ ਹਾਂ ਪ੍ਰਸ਼ਾਂਤ ਮਹਾਸਾਗਰ ਦੀ, ਮਹਾਸਾਗਰਾਂ ਦੇ ਰਾਜੇ ਦੀ। ਕੀ ਤੁਸੀਂ ਜਾਣਦੇ ਹੋ ਕਿ ਸਾਡੀ ਧਰਤੀ ਦਾ ਸਭ ਤੋਂ ਵੱਡਾ ਮਹਾਸਾਗਰ ਸਾਰੀਆਂ ਜ਼ਮੀਨਾਂ ਨੂੰ ਮਿਲਾ ਕੇ ਵੀ ਵੱਡਾ ਹੈ? ਜੀ ਹਾਂ, ਇਹ ਸੱਚ ਹੈ। ਜੇਕਰ ਤੁਸੀਂ ਏਸ਼ੀਆ, ਅਫਰੀਕਾ, ਉੱਤਰੀ ਅਮਰੀਕਾ, ਦੱਖਣੀ ਅਮਰੀਕਾ, ਅੰਟਾਰਕਟਿਕਾ, ਯੂਰਪ ਅਤੇ ਆਸਟ੍ਰੇਲੀਆ ਸਾਰੇ ਸੱਤ ਮਹਾਦੀਪਾਂ ਨੂੰ ਇਕੱਠਾ ਕਰ ਦਿਓ, ਤਾਂ ਵੀ ਪ੍ਰਸ਼ਾਂਤ ਮਹਾਸਾਗਰ ਉਹਨਾਂ ਸਾਰਿਆਂ ਨੂੰ ਆਪਣੇ ਅੰਦਰ ਸਮਾ ਸਕਦਾ ਹੈ ਅਤੇ ਫਿਰ ਵੀ ਜਗ੍ਹਾ ਬਾਕੀ ਰਹੇਗੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸੇ ਮਹਾਨ ਮਹਾਸਾਗਰ ਦੇ ਰਾਜ਼ਾਂ ਨੂੰ ਖੋਲਾਂਗੇ। ਇਹ ਮਹਾਸਾਗਰ ਇੰਨਾ ਵਿਸ਼ਾਲ ਕਿਉਂ ਹੈ ਅਤੇ ਇਸ ਦੇ ਕਿਨਾਰਿਆਂ ਤੇ ਅੱਗ ਦਾ ਘੇਰ ਕਿਉਂ ਹੈ? ਧਰਤੀ ਦਾ ਸਭ ਤੋਂ ਡੂੰਘਾ ਬਿੰਦੂ Mariana ਟਰੈਂਚ ਇਸੇ ਮਹਾਸਾਗਰ ਵਿੱਚ ਕਿਉਂ ਹੈ? ਇਸ ਦੇ ਲਗਭਗ 30,000 ਟਾਪੂਆਂ ਦੀ ਕਹਾਣੀ ਕੀ ਹੈ ਅਤੇ ਇਹਨਾਂ ਤੇ ਪਹਿਲੀ ਵਾਰ ਕੌਣ ਪਹੁੰਚਿਆ? ਅਤੇ ਇਸ ਵਿਸ਼ਾਲ ਮਹਾਸਾਗਰ ਨੂੰ ਅੱਜ ਕਿਹੜੇ ਖਤਰਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਆਓ ਇਸ ਨੀਲੇ ਸੰਸਾਰ ਦੀ ਡੂੰਘਾਈ ਵਿੱਚ ਉਤਰੀਏ। ਇਹ ਮਹਾਸਾਗਰ ਇੰਨਾ ਵਿਸ਼ਾਲ ਕਿਉਂ ਹੈ ਅਤੇ ਇਸ ਦੇ ਕਿਨਾਰਿਆਂ ਤੇ ਅੱਗ ਦਾ ਘੇਰਾ ਕਿਉਂ ਹੈ? ਪ੍ਰਸ਼ਾਂਤ ਮਹਾਸਾਗਰ ਦਾ ਵਿਸ਼ਾਲ ਆਕਾਰ ਅਸਲ ਵਿੱਚ ਪ੍ਰਾਚੀਨ ਧਰਤੀ ਦੇ ਇਤਿਹਾਸ ਦਾ ਇੱਕ ਬਚਿਆ ਹੋਇਆ ਹਿੱਸਾ ਹੈ। ਕਰੋੜਾਂ ਸਾਲ ਪਹਿਲਾਂ ਜਦੋਂ ਸਾਰੇ ਮਹਾਦੀਪ ਇਕੱਠੇ ਇੱਕ ਸੁਪਰ ਮਹਾਦੀਪ ਪੈਂਜੀਆ ਦੇ ਰੂਪ ਵਿੱਚ ਜੁੜੇ ਹੋਏ ਸਨ, ਤਾਂ ਉਹ ਉਹਨਾਂ ਨੂੰ ਘੇਰਨ ਵਾਲਾ ਇੱਕ ਹੀ ਵਿਸ਼ਾਲ ਮਹਾਸਾਗਰ ਸੀ, ਜਿਸ ਨੂੰ ਪੈਂਥਾਲਾਸਾ ਕਿਹਾ ਜਾਂਦਾ ਹੈ। ਪ੍ਰਸ਼ਾਂਤ ਮਹਾਸਾਗਰ ਉਸੇ ਪ੍ਰਾਚੀਨ ਮਹਾਸਾਗਰ ਦਾ ਸਭ ਤੋਂ ਵੱਡਾ ਬਚਿਆ ਹੋਇਆ ਹਿੱਸਾ ਹੈ। ਇਸ ਦੀ ਵਿਸ਼ਾਲਤਾ ਇਸ ਦੇ ਭੂ-ਵਿਗਿਆਨ ਨੂੰ ਵੀ ਬਹੁਤ ਖਾਸ ਬਣਾਉਂਦੀ ਹੈ। ਪ੍ਰਸ਼ਾਂਤ ਮਹਾਸਾਗਰ ਦੇ ਹੇਠਾਂ ਸਥਿਤ tectonic ਪਲੇਟ, ਜਿਸ ਨੂੰ ਪ੍ਰਸ਼ਾਂਤ ਪਲੇਟ ਕਿਹਾ ਜਾਂਦਾ ਹੈ, ਦੁਨੀਆ ਦੀ ਸਭ ਤੋਂ ਵੱਡੀ ਟੈਕਟੋਨਿਕ ਪਲੇਟ ਹੈ। ਇਹ ਪਲੇਟ ਲਗਾਤਾਰ ਆਲੇ-ਦੁਆਲੇ ਦੀਆਂ ਦੂਜੀਆਂ ਪਲੇਟਾਂ ਨਾਲ ਟਕਰਾ ਰਹੀ ਹੈ। ਪ੍ਰਸ਼ਾਂਤ ਮਹਾਸਾਗਰ ਦੇ ਜ਼ਿਆਦਾਤਰ ਕਿਨਾਰਿਆਂ ਤੇ ਇਹ ਪ੍ਰਸ਼ਾਂਤ ਪਲੇਟ ਦੂਜੀਆਂ ਪਲੇਟਾਂ ਦੇ ਹੇਠਾਂ ਖਿਸਕ ਰਹੀ ਹੈ। ਇਸ ਲਗਾਤਾਰ ਟਕਰਾਅ ਅਤੇ ਸਬਡਕਸ਼ਨ ਕਾਰਨ ਪ੍ਰਸ਼ਾਂਤ ਮਹਾਸਾਗਰ ਦੇ ਕਿਨਾਰੇ ਦੁਨੀਆ ਦਾ ਸਭ ਤੋਂ ਵੱਧ ਭੂ-ਵਿਗਿਆਨਿਕ ਤੌਰ ਤੇ ਸਰਗਰਮ ਖੇਤਰ ਹੈ। ਇਸੇ ਨੂੰ Ring of Fire ਕਿਹਾ ਜਾਂਦਾ ਹੈ। ਇਹ ਲਗਭਗ 40,000 ਕਿਲੋਮੀਟਰ ਲੰਬਾ ਘੋੜੇ ਦੀ ਨਾਲ ਦੇ ਆਕਾਰ ਦਾ ਇੱਕ ਖੇਤਰ ਹੈ, ਜਿੱਥੇ ਦੁਨੀਆ ਦੇ 75% ਤੋਂ ਵੱਧ ਸਰਗਰਮ ਜਵਾਲਾਮੁਖੀ ਹਨ ਅਤੇ 90% ਤੋਂ ਵੱਧ ਭੂਚਾਲ ਆਉਂਦੇ ਹਨ। ਜਾਪਾਨ ਦੇ ਜਵਾਲਾਮੁਖੀਆਂ ਤੋਂ ਲੈ ਕੇ ਅਮਰੀਕਾ ਦੇ ਪੱਛਮੀ ਤੱਟ ਦੇ ਭੂਚਾਲਾਂ ਅਤੇ ਚਿਲੀ ਦੇ ਐਂਡੀਜ਼ ਪਰਬਤਾਂ ਤੱਕ, ਇਹ ਸਭ ਇਸੇ ਰਿੰਗ ਆਫ ਫਾਇਰ ਦਾ ਹਿੱਸਾ ਹਨ। ਧਰਤੀ ਦਾ ਸਭ ਤੋਂ ਡੂੰਘਾ ਬਿੰਦੂ ਮਾਰੀਆਨਾ ਟਰੈਂਚ ਇਸੇ ਮਹਾਸਾਗਰ ਵਿੱਚ ਕਿਉਂ ਹੈ? ਜਿਵੇਂ ਕਿ ਅਸੀਂ ਹੁਣੇ ਦੇਖਿਆ, ਪ੍ਰਸ਼ਾਂਤ ਮਹਾਸਾਗਰ ਦੇ ਕਿਨਾਰੇ ਸਬਡਕਸ਼ਨ ਜ਼ੋਨ ਨਾਲ ਭਰੇ ਹੋਏ ਹਨ ਅਤੇ ਜਿੱਥੇ ਇੱਕ tectonic ਪਲੇਟ ਦੂਜੀ ਦੇ ਹੇਠਾਂ ਡੂੰਘੀ ਡੁੱਬਦੀ ਹੈ, ਉੱਥੇ ਸਮੁੰਦਰੀ ਤਲ ਤੇ ਇੱਕ ਬਹੁਤ ਹੀ ਡੂੰਘੀ ਖਾਈ ਬਣ ਜਾਂਦੀ ਹੈ। ਪ੍ਰਸ਼ਾਂਤ ਮਹਾਸਾਗਰ ਵਿੱਚ ਦੁਨੀਆ ਦੀਆਂ ਸਭ ਤੋਂ ਡੂੰਘੀਆਂ ਖਾਈਆਂ ਹਨ ਅਤੇ ਇਹਨਾਂ ਸਾਰਿਆਂ ਦੀ ਰਾਣੀ ਹੈ Mariana ਟਰੈਂਚ। Mariana ਟਰੈਂਚ ਬਾਰੇ ਅਸੀਂ ਇੱਕ ਪੂਰੀ ਵੀਡੀਓ ਅਸੀਂ ਆਪਣੇ ਚੈਨਲ ਤੇ ਪਾਈ ਹੋਈ ਹੈ। ਇਹ ਉਹੀ ਜਗ੍ਹਾ ਹੈ ਜਿੱਥੇ ਸ਼ਕਤੀਸ਼ਾਲੀ ਪ੍ਰਸ਼ਾਂਤ ਪਲੇਟ ਛੋਟੀ ਮਾਰੀਆਨਾ ਪਲੇਟ ਦੇ ਹੇਠਾਂ ਖਿਸਕ ਰਹੀ ਹੈ, ਜਿਸ ਨਾਲ ਧਰਤੀ ਦੀ ਸਤ੍ਹਾ ਤੇ ਸਭ ਤੋਂ ਡੂੰਘਾ ਦਾਗ ਬਣਦਾ ਹੈ। ਇਸ ਟ੍ਰੈਂਚ ਦਾ ਸਭ ਤੋਂ ਡੂੰਘਾ ਹਿੱਸਾ, ਜਿਸ ਨੂੰ ਚੈਲੰਜਰ ਡੀਪ ਕਿਹਾ ਜਾਂਦਾ ਹੈ, ਲਗਭਗ 11,000 ਮੀਟਰ ਜਾਂ 11 ਕਿਲੋਮੀਟਰ ਡੂੰਘਾ ਹੈ। Mariana ਟਰੈਂਚ ਤੇ ਚੈਲੰਜਰ ਡੀਪ ਬਾਰੇ ਅਸੀਂ ਅਲੱਗ-ਅਲੱਗ ਦੋ ਵੀਡੀਓਜ਼ ਆਪਣੇ ਚੈਨਲ ਤੇ ਪਾਈਆਂ ਹੋਈਆਂ ਹਨ। ਇਸ ਦੇ ਲਗਭਗ 30,000 ਟਾਪੂਆਂ ਦੀ ਕਹਾਣੀ ਕੀ ਹੈ ਅਤੇ ਇਹਨਾਂ ਤੇ ਪਹਿਲੀ ਵਾਰ ਕੌਣ ਪਹੁੰਚਿਆ? ਪ੍ਰਸ਼ਾਂਤ ਮਹਾਸਾਗਰ ਸਿਰਫ ਇੱਕ ਖਾਲੀ ਪਾਣੀ ਦਾ ਵਿਸਤਾਰ ਨਹੀਂ ਹੈ, ਇਹ ਹਜ਼ਾਰਾਂ ਛੋਟੇ ਵੱਡੇ ਟਾਪੂਆਂ ਦਾ ਘਰ ਹੈ, ਜਿਨ੍ਹਾਂ ਨੂੰ ਸਮੂਹਿਕ ਤੌਰ ਤੇ ਓਸ਼ੀਆਨਾ ਕਿਹਾ ਜਾਂਦਾ ਹੈ। ਇਹ ਟਾਪੂ ਤਿੰਨ ਮੁੱਖ ਸਮੂਹਾਂ ਵਿੱਚ ਵੰਡੇ ਹੋਏ ਹਨ: ਮੈਲਾਨੇਸ਼ੀਆ, ਮਾਈਕਰੋਨੇਸ਼ੀਆ ਅਤੇ ਸਭ ਤੋਂ ਮਸ਼ਹੂਰ ਪੋਲੀਨੇਸ਼ੀਆ। ਇਹ ਟਾਪੂ ਵੱਖ-ਵੱਖ ਤਰੀਕਿਆਂ ਨਾਲ ਬਣੇ ਹਨ। ਕੁਝ, ਜਿਵੇਂ ਕਿ ਹਵਾਈ, ਜਵਾਲਾਮੁਖੀ ਹੌਟਸਪੌਟ ਦੁਆਰਾ ਬਣੇ ਹਨ। ਕੁਝ, ਜਿਵੇਂ ਕਿ ਫਿਜੀ, ਟੈਕਟੋਨਿਕ ਪਲੇਟਾਂ ਦੇ ਕਿਨਾਰਿਆਂ ਤੋਂ ਬਣੇ ਹਨ ਅਤੇ ਬਹੁਤ ਸਾਰੇ, ਖਾਸ ਕਰਕੇ ਫ੍ਰੈਂਚ ਪੋਲੀਨੇਸ਼ੀਆ ਵਿੱਚ, ਐਟੋਲ ਹਨ, ਮੂੰਗੇ ਦੀਆਂ ਚੱਟਾਨਾਂ ਦੇ ਬਣੇ ਰਿੰਗ ਆਕਾਰ ਦੇ ਟਾਪੂ ਜੋ ਕਿ ਡੁੱਬੇ ਹੋਏ ਜਵਾਲਾਮੁਖੀ ਦੇ ਉੱਪਰ ਵਿਕਸਿਤ ਹੋਏ ਹਨ। ਸਦੀਆਂ ਤੱਕ ਇਹ ਟਾਪੂ ਬਾਕੀ ਦੁਨੀਆ ਤੋਂ ਅਲੱਗ-ਥਲੱਗ ਸਨ। ਇਹਨਾਂ ਤੇ ਪਹੁੰਚਣ ਵਾਲੇ ਪਹਿਲੇ ਇਨਸਾਨ ਸਨ ਮਹਾਨ ਪੋਲੀਨੇਸ਼ੀਅਨ ਨੇਵੀਗੇਟਰ। ਇਹ ਦੁਨੀਆ ਦੇ ਸਭ ਤੋਂ ਮਹਾਨ ਖੋਜੀ ਸਨ। ਉਹ ਆਪਣੀਆਂ ਛੋਟੀਆਂ ਕਿਸ਼ਤੀਆਂ, ਜਿਨ੍ਹਾਂ ਨੂੰ ਵਾ ਕਿਹਾ ਜਾਂਦਾ ਹੈ, ਵਿੱਚ ਹਜ਼ਾਰਾਂ ਕਿਲੋਮੀਟਰ ਖੁੱਲ੍ਹੇ ਸਮੁੰਦਰ ਦਾ ਸਫ਼ਰ ਤੈਅ ਕਰਦੇ ਸਨ। ਉਹਨਾਂ ਕੋਲ ਕੋਈ ਕੰਪਾਸ ਜਾਂ ਨਕਸ਼ਾ ਨਹੀਂ ਹੁੰਦਾ ਸੀ। ਉਹ ਤਾਰਿਆਂ, ਸੂਰਜ, ਸਮੁੰਦਰੀ ਲਹਿਰਾਂ ਦੇ ਪੈਟਰਨ ਅਤੇ ਪੰਛੀਆਂ ਦੀਆਂ ਉਡਾਣਾਂ ਨੂੰ ਦੇਖ ਕੇ ਰਸਤਾ ਲੱਭਦੇ ਸਨ। ਉਹਨਾਂ ਨੇ ਹੀ ਹਵਾਈ, ਨਿਊਜ਼ੀਲੈਂਡ, ਈਸਟਰ ਆਈਲੈਂਡ ਅਤੇ ਪ੍ਰਸ਼ਾਂਤ ਦੇ ਹੋਰ ਹਜ਼ਾਰਾਂ ਟਾਪੂਆਂ ਨੂੰ ਵਸਾਇਆ। ਬਹੁਤ ਬਾਅਦ ਵਿੱਚ 16ਵੀਂ ਸਦੀ ਵਿੱਚ ਯੂਰਪੀਅਨ ਖੋਜੀ ਇੱਥੇ ਪਹੁੰਚੇ। ਫਰਡੀਨੈਂਡ ਮੈਗੇਲਨ ਉਹ ਪਹਿਲਾ ਯੂਰਪੀਅਨ ਸੀ ਜਿਸ ਨੇ ਇਸ ਮਹਾਸਾਗਰ ਨੂੰ ਪਾਰ ਕੀਤਾ। ਉਸ ਨੇ ਇਸ ਦਾ ਨਾਮ ਪੈਸੀਫਿਕ ਰੱਖਿਆ, ਜਿਸ ਦਾ ਲਾਤੀਨੀ ਵਿੱਚ ਅਰਥ ਹੈ ਸ਼ਾਂਤਮਈ, ਕਿਉਂਕਿ ਉਸ ਦੇ ਸਫ਼ਰ ਦੌਰਾਨ ਇਹ ਮਹਾਸਾਗਰ ਬਹੁਤ ਸ਼ਾਂਤ ਸੀ। ਇਸ ਵਿਸ਼ਾਲ ਮਹਾਸਾਗਰ ਨੂੰ ਅੱਜ ਕਿਹੜੇ ਖਤਰਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਅੱਜ ਪ੍ਰਸ਼ਾਂਤ ਮਹਾਸਾਗਰ ਮਨੁੱਖ ਜਾਤੀ ਲਈ ਬਹੁਤ ਮਹੱਤਵਪੂਰਨ ਹੈ। ਇਹ ਦੁਨੀਆ ਦੇ ਸਭ ਤੋਂ ਵਿਅਸਤ ਸ਼ਿਪਿੰਗ ਰੂਟਾਂ ਦਾ ਘਰ ਹੈ, ਜੋ ਏਸ਼ੀਆ ਅਤੇ ਅਮਰੀਕਾ ਦੇ ਵਿਚਕਾਰ ਵਪਾਰ ਨੂੰ ਜੋੜਦਾ ਹੈ। ਇਹ ਦੁਨੀਆ ਦੀ ਮੱਛੀ ਦੀ ਸਪਲਾਈ ਦਾ ਇੱਕ ਬਹੁਤ ਵੱਡਾ ਹਿੱਸਾ ਪ੍ਰਦਾਨ ਕਰਦਾ ਹੈ ਅਤੇ ਇਹ ਧਰਤੀ ਦੇ ਜਲਵਾਯੂ ਨੂੰ ਨਿਯਮਤ ਕਰਨ ਵਿੱਚ ਇੱਕ ਵੱਡੀ ਭੂਮਿਕਾ ਨਿਭਾਉਂਦਾ ਹੈ। ਅਲ ਨੀਨੋ ਵਰਗੀਆਂ ਮੌਸਮੀ ਘਟਨਾਵਾਂ ਇੱਥੇ ਹੀ ਪੈਦਾ ਹੁੰਦੀਆਂ ਹਨ ਅਤੇ ਪੂਰੀ ਦੁਨੀਆ ਦੇ ਮੌਸਮ ਤੇ ਅਸਰ ਪਾਉਂਦੀਆਂ ਹਨ। ਪਰ ਇਸ ਦੀ ਵਿਸ਼ਾਲਤਾ ਦੇ ਬਾਵਜੂਦ ਇਹ ਮਹਾਸਾਗਰ ਅੱਜ ਇੱਕ ਗੰਭੀਰ ਖਤਰਿਆਂ ਦਾ ਸਾਹਮਣਾ ਕਰ ਰਿਹਾ ਹੈ। ਸਭ ਤੋਂ ਵੱਡਾ ਖਤਰਾ ਹੈ ਪ੍ਰਦੂਸ਼ਣ, ਖਾਸ ਕਰਕੇ ਪਲਾਸਟਿਕ ਪ੍ਰਦੂਸ਼ਣ। ਨਦੀਆਂ ਰਾਹੀਂ ਹਰ ਸਾਲ ਲੱਖਾਂ ਟਨ ਪਲਾਸਟਿਕ ਕਚਰਾ ਇਸ ਵਿੱਚ ਦਾਖਲ ਹੁੰਦਾ ਹੈ। ਇਸ ਕਚਰੇ ਨੇ ਮਿਲ ਕੇ ਇੱਕ ਵਿਸ਼ਾਲ ਗ੍ਰੇਟ ਪੈਸੀਫਿਕ ਗਾਰਬੇਜ ਪੈਚ ਬਣਾ ਦਿੱਤਾ ਹੈ, ਜੋ ਕਿ ਫਰਾਂਸ ਦੇ ਆਕਾਰ ਤੋਂ ਵੀ ਵੱਡਾ ਹੈ। ਇਹ ਪਲਾਸਟਿਕ ਸਮੁੰਦਰੀ ਜੀਵਾਂ, ਜਿਵੇਂ ਕਿ ਕੱਛੂਕੰਮੇ, ਵੇਲ ਅਤੇ ਪੰਛੀਆਂ ਲਈ ਇੱਕ ਘਾਤਕ ਖਤਰਾ ਹੈ। ਇਸ ਤੋਂ ਇਲਾਵਾ ਓਵਰਫਿਸ਼ਿੰਗ ਯਾਨੀ ਬਹੁਤ ਜ਼ਿਆਦਾ ਮੱਛੀਆਂ ਫੜਨ ਕਾਰਨ ਕਈ ਮੱਛੀਆਂ ਦੀਆਂ ਪ੍ਰਜਾਤੀਆਂ ਖਤਮ ਹੋਣ ਦੀ ਕਗਾਰ 'ਤੇ ਹਨ ਅਤੇ ਜਲਵਾਯੂ ਪਰਿਵਰਤਨ ਕਾਰਨ ਸਮੁੰਦਰ ਦਾ ਤਾਪਮਾਨ ਵਧ ਰਿਹਾ ਹੈ, ਜਿਸ ਨਾਲ ਕੋਰਲ ਰੀਫ ਸਫੇਦ ਹੋ ਕੇ ਮਰ ਰਹੀਆਂ ਹਨ ਅਤੇ ਸਮੁੰਦਰ ਦਾ ਪੱਧਰ ਵਧ ਰਿਹਾ ਹੈ, ਜੋ ਕਿ ਮਾਲਦੀਵ ਅਤੇ ਟੁਵਾਲੂ ਵਰਗੇ ਨੀਵੇਂ ਟਾਪੂ ਦੇਸ਼ਾਂ ਦੇ ਡੁੱਬਣ ਦਾ ਕਾਰਨ ਬਣ ਸਕਦਾ ਹੈ। ਤਾਂ ਦੋਸਤੋ, ਇਹ ਸੀ ਪ੍ਰਸ਼ਾਂਤ ਮਹਾਸਾਗਰ ਦੀ ਕਹਾਣੀ। ਇਹ ਸਿਰਫ ਪਾਣੀ ਹੀ ਨਹੀਂ ਹੈ, ਇਹ ਧਰਤੀ ਦਾ ਸਭ ਤੋਂ ਵੱਡਾ ਅਤੇ ਸਭ ਤੋਂ ਡੂੰਘਾ ਹਿੱਸਾ ਹੈ। ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਧਰਤੀ ਦੀਆਂ ਸਭ ਤੋਂ ਸ਼ਕਤੀਸ਼ਾਲੀ ਭੂਵਿਗਿਆਨਿਕ ਤਾਕਤਾਂ ਕੰਮ ਕਰਦੀਆਂ ਹਨ। ਇਹ ਹਜ਼ਾਰਾਂ ਟਾਪੂਆਂ, ਵਿਲੱਖਣ ਸੱਭਿਆਚਾਰ ਅਤੇ ਅਦਭੁਤ ਜੀਵਨ ਦਾ ਘਰ ਹੈ। ਇਹ ਮਹਾਨ ਪੋਲੀਨੇਸ਼ੀਅਨ ਖੋਜੀਆਂ ਦੀ ਹਿੰਮਤ ਦੀ ਗਵਾਹੀ ਹੈ, ਪਰ ਅੱਜ ਇਹ ਸਾਡੀਆਂ ਗਤੀਵਿਧੀਆਂ ਕਾਰਨ ਖਤਰੇ ਵਿੱਚ ਵੀ ਹੈ। ਪ੍ਰਸ਼ਾਂਤ ਮਹਾਸਾਗਰ ਸਾਨੂੰ ਯਾਦ ਦਿਵਾਉਂਦਾ ਹੈ ਕਿ ਸਾਡਾ ਗ੍ਰਹਿ ਕਿੰਨਾ ਵੱਡਾ ਅਤੇ ਸ਼ਕਤੀਸ਼ਾਲੀ ਹੈ, ਪਰ ਨਾਲ ਹੀ ਇਹ ਕਿੰਨਾ ਨਾਜ਼ੁਕ ਵੀ ਹੈ। ਇਹ ਸਿਰਫ ਦੇਸ਼ਾਂ ਨੂੰ ਵੱਖ ਨਹੀਂ ਕਰਦਾ, ਇਹ ਸਾਨੂੰ ਸਾਰਿਆਂ ਨੂੰ ਜੋੜਦਾ ਹੈ ਅਤੇ ਇਸ ਦੀ ਸਿਹਤ ਪੂਰੇ ਗ੍ਰਹਿ ਦੀ ਸਿਹਤ ਲਈ ਜ਼ਰੂਰੀ ਹੈ। ਇਸ ਦੀ ਸੁਰੱਖਿਆ ਕਰਨਾ ਸਾਡੀ ਸਾਂਝੀ ਜ਼ਿੰਮੇਵਾਰੀ ਹੈ। Punjabi FactoPedia ਤੇ ਮੇਰੇ ਯਾਨੀ ਵੀਰਪਾਲ ਕੌਰ ਦੇ ਨਾਲ ਇਸ ਸਮੁੰਦਰੀ ਸਫ਼ਰ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਪ੍ਰਸ਼ਾਂਤ ਮਹਾਸਾਗਰ ਬਾਰੇ ਸਭ ਤੋਂ ਦਿਲਚਸਪ ਗੱਲ ਕਿਹੜੀ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਸੀਂ ਭਵਿੱਖ ਵਿੱਚ ਵੀ ਸਾਡੇ ਗ੍ਰਹਿ ਦੇ ਅਜਿਹੇ ਹੋਰ ਅਦਭੁਤ ਹਿੱਸਿਆਂ ਬਾਰੇ ਜਾਣ ਸਕੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।